Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਆਉਣਗੇ ਪੰਜਾਬ ਦੀਆਂ ਚਾਰ ਸੀਟਾਂ ਦੇ ਜਿਮਨੀ ਚੋਣਾਂ ਦੇ ਨਤੀਜੇ। ਗਿੱਦੜਬਾਹਾ ਸੀਟ ਤੇ ਟਿਕੀਆਂ ਸਭ ਦੀਆਂ ਨਜ਼ਰਾਂ। ਸੁਖਬੀਰ ਸਿੰਘ ਬਾਦਲ ਨੇ ਮੁੜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਲਿਖੀ ਚਿੱਠੀ, ਜਲਦ ਤਨਖਾਹ ਲਗਾਉਣ ਬਾਰੇ ਫੈਸਲਾ ਲੈਣ ਦੀ ਕੀਤੀ ਅਪੀਲ। ਮੁੱਖ ਮੰਤਰੀ bhagwant mann ਨੇ ਛੱਡੀ ਕੁਰਸੀ, ਆਮ ਆਦਮੀ ਪਾਰਟੀ ਦੇ ਨਵੇਂ ਪ੍ਰਧਾਨ ਬਣੇ ਮੰਤਰੀ ਅਮਨ ਅਰੋੜਾ। ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਦੇ ਵਿਵਾਦਿਤ ਬਿਆਨ ਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਦਾ ਵੱਡਾ ਬਿਆਨ, ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਸਲਾਹ। 300 ਯੂਨਿਟ ਮੁਫਤ ਬਿਜਲੀ ਦਾ ਲਾਭ ਲੈ ਰਹੇ ਲੋਕਾਂ ਲਈ ਵੱਡੀ ਖਬਰ, ਕੱਟੇ ਜਾਣਗੇ ਬਿਜਲੀ ਕਨੈਕਸ਼ਨ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, 30,000 ਰੁਪਏ ਰਿਸ਼ਵਤ ਲੈਂਦਾ PSPCL ਦਾ ਜੇਈ ਰੰਗੇ ਹੱਥੀਂ ਕੀਤਾ ਕਾਬੂ। ਪੰਜਾਬ ਚੰਡੀਗੜ੍ਹ 'ਚ 2 ਦਿਨਾਂ ਲਈ ਧੁੰਦ ਦਾ ਅਲਰਟ ਜਾਰੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੰਜਾਬ 'ਚ ਨਗਰ ਨਿਗਮ ਚੋਣਾਂ ਬਾਰੇ ਵੱਡੀ ਖਬਰ, ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਜਾਰੀ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸੀਵਨ ਸਿੰਘ ਨੇ ਦੱਸਿਆ ਹੈ ਕਿ ਪੰਜਾਬ ਵਿਧਾਨ ਸਭਾ ਦੀਆਂ ਚਾਰ ਸੀਟਾਂ ਦੀ ਜਿਮਨੀ ਚੋਣਾਂ ਦੀ ਗਿਣਤੀ 23 ਨਵੰਬਰ ਯਾਨੀ ਅੱਜ 8 ਵਜੇ ਸ਼ੁਰੂ ਹੋਵੇਗੀ। ਇਸ ਬਾਬਤ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਸਾਰੇ ਗਿਣਤੀ ਕੇਂਦਰਾਂ ਦੀ ਨਿਗਰਾਨੀ CCTV ਕੈਮਰਿਆਂ ਜ਼ਰੀਏ ਕੀਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਗਿਣਤੀ ਕੇਂਦਰਾਂ ਦੇ ਆਲੇ ਦੁਆਲੇ ਤਿੰਨ ਪਰਤੀ ਸੁਰੱਖਿਆ ਪ੍ਰਣਾਲੀ ਕਾਇਮ ਕੀਤੀ ਗਈ ਹੈ, ਜਿਸ ਲਈ ਪੰਜਾਬ ਪੁਲਿਸ ਦੇ ਜਵਾਨ ਅਤੇ ਅਧਿਕਾਰੀ ਅਤੇ ਕੇਂਦਰੀ ਹਥਿਆਰਬੰਦ ਸੈਨਿਕ ਬਲਾਂ ਨੂੰ ਤਾਇਨਾਤ ਕੀਤਾ ਗਿਆ ਹੈ। ਮੁੱਖ ਚੋਣ ਅਧਿਕਾਰੀ ਨੇ ਕਿਹਾ ਕਿ ਵਿਧਾਨ ਸਭਾ ਦੀਆਂ ਚਾਰ ਸੀਟਾਂ ਦੀਆਂ ਜਿਮਨੀ ਚੋਣਾਂ ਵਿੱਚ ਇਸ ਵਾਰ ਕੁੱਲ 45 ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਵੋਟਾਂ ਦੀ ਗਿਣਤੀ ਲਈ ਹਰੇਕ ਵਿਧਾਨ ਸਭਾ ਹਲਕੇ ਵਿੱਚ ਇੱਕ ਇੱਕ ਕੇਂਦਰ ਸਥਾਪਿਤ ਕੀਤਾ ਗਿਆ ਹੈ। ਲੋਕਾਂ ਵੱਲੋਂ ਚਾਰ ਸੀਟਾਂ ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਤੋਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ EVM ਮਸ਼ੀਨਾਂ ਵਿੱਚ ਬੰਦ ਕਰ ਦਿੱਤਾ ਗਿਆ ਹੈ। ਵੋਟਾਂ ਦੀ ਗਿਣਤੀ ਅੱਜ ਸ਼ੁਰੂ ਹੋਵੇਗੀ ਅਤੇ ਨਤੀਜੇ ਐਲਾਨੇ ਜਾਣਗੇ। ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਚਿੱਠੀ ਲਿਖੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਦੀ ਬੇਨਤੀ ਕੀਤੀ ਹੈ। ਮਿਲੀ ਜਾਣਕਾਰੀ ਅਨੁਸਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਪੱਤਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਉਪਰੰਤ ਲਿਖਿਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਅਸਤੀਫੇ ਦਾ ਵੀ ਜ਼ਿਕਰ ਕੀਤਾ ਹੈ। ਇਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਦਾਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ, ਜਿਸ ਦਾ ਮੇਰੇ ਮਨ ਤੇ ਗਹਿਰਾ ਅਸਰ ਪਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਦਾਸ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਦਾਸ ਨਿਮਰਤਾ ਅਤੇ ਸਤਿਕਾਰ ਸਹਿਤ ਨਿਮਾਣੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੁੰਦਾ ਹੈ। ਉਹਨਾਂ ਨੇ ਲਿਖਿਆ ਹੈ ਕਿ ਛੇਵੇਂ ਪਾਤਸ਼ਾਹ ਜੀ ਦਾ ਕਿਰਪਾਲੂ ਤੇ ਬਖਸ਼ਿੰਦ ਅਸਥਾਨ ਹੋਣ ਕਾਰਨ ਆਪ ਜੀ ਦਾਸ ਦੀ ਬੇਨਤੀ ਜ਼ਰੂਰ ਪ੍ਰਵਾਨ ਕਰੋ ਜੀ। ਦੱਸ ਦੇਈਏ ਕਿ ਇਸ ਤੋਂ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸਨ। ਉਸ ਵੇਲੇ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਇੱਕ ਬੇਨਤੀ ਪੱਤਰ ਦਿੱਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤੇ ਨੂੰ ਕਾਫੀ ਸਮਾਂ ਹੋ ਗਿਆ ਹੈ, ਜਿਸ ਕਰਕੇ ਹੁਣ ਉਹਨਾਂ ਦੀ ਤਨਖਾਹ ਤੇ ਕੋਈ ਫੈਸਲਾ ਲਿਆ ਜਾਵੇ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਇਕਾਈ ਦਾ ਪ੍ਰਧਾਨ ਅਮਨ ਅਰੋੜਾ ਨੂੰ ਬਣਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਉਪ ਪ੍ਰਧਾਨ ਬਣਾਇਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਖੁਦ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ bhagwant mann ਨੇ ਐਕਸ 'ਤੇ ਪੋਸਟ ਕਰਦਿਆਂ ਲਿਖਿਆ ਕਿ ਅੱਜ ਮੈਂ ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਆਪਣੇ ਦੋ ਕਰੀਬੀ ਸਾਥੀ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸੌਂਪ ਦਿੱਤੀ ਹੈ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਮਨ ਅਰੋੜਾ ਪਾਰਟੀ ਪ੍ਰਧਾਨ ਅਤੇ ਸ਼ੈਰੀ ਕਲਸੀ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ 'ਤੇ ਕੰਮ ਕਰਨਗੇ। ਮੈਨੂੰ ਆਪਣੇ ਦੋਵਾਂ ਸਾਥੀਆਂ 'ਤੇ ਪੂਰਾ ਭਰੋਸਾ ਹੈ ਕਿ ਉਹ ਆਉਣ ਵਾਲੇ ਸਮੇਂ ਵਿੱਚ ਪਾਰਟੀ ਅਤੇ ਸੰਗਠਨ ਨੂੰ ਪੰਜਾਬ ਵਿੱਚ ਹੋਰ ਮਜ਼ਬੂਤ ਕਰਨਗੇ ਤੇ ਨਵੀਆਂ ਬੁਲੰਦੀਆਂ 'ਤੇ ਲੈ ਕੇ ਜਾਣਗੇ। ਪੰਜਾਬ ਦੀਆਂ ਚਾਰ ਸੀਟਾਂ 'ਤੇ ਹੋਈਆਂ ਜਿਮਨੀ ਚੋਣਾਂ ਨੂੰ ਲੈ ਕੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ। ਪ੍ਰਗਟ ਸਿੰਘ ਨੇ ਜਿਮਨੀ ਚੋਣ ਨੂੰ ਲੈ ਕੇ ਆਪ ਪਾਰਟੀ 'ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਆਪ ਪਾਰਟੀ ਨੇ ਉਪ ਚੋਣਾਂ ਵਿੱਚ ਸਾਰੀਆਂ ਹੱਦਾਂ ਪਾਰ ਕੀਤੀਆਂ ਹਨ। ਡੇਰਾ ਬਾਬਾ ਨਾਨਕ ਵਿੱਚ ਜੱਗੂ ਭਗਵਾਨਪੁਰੀਆ ਦੇ ਭਰਾ ਨਾਲ ਹੋਏ ਝਗੜੇ ਅਤੇ ਹੋਰ ਘਟਨਾਵਾਂ ਬਾਰੇ ਉਹਨਾਂ ਨੇ ਕਿਹਾ ਕਿ ਇਹਨਾਂ ਚੋਣਾਂ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਤ ਫਾਇਦਾ ਨਹੀਂ ਹੋਣ ਵਾਲਾ, ਪਰ ਇਹਨਾਂ ਘਟਨਾਵਾਂ ਨੇ ਆਗੂਆਂ ਵਿੱਚ ਕੁੜੱਤਣ ਜ਼ਰੂਰ ਪੈਦਾ ਕਰ ਦਿੱਤੀ ਹੈ। ਉਹਨਾਂ ਨੇ ਕਾਂਗਰਸੀ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ ਮਹਿਲਾ ਕਮਿਸ਼ਨ ਵੱਲੋਂ ਜਾਰੀ ਕੀਤੇ ਗਏ ਲਗਾਤਾਰ ਦੂਜੇ ਨੋਟਿਸ ਬਾਰੇ ਕਿਹਾ ਕਿ ਜੇਕਰ ਕਿਸੇ ਨੇ ਗਲਤੀ ਕੀਤੀ ਹੈ ਅਤੇ ਜਨਤਾ ਦੇ ਸਾਹਮਣੇ ਮੁਆਫ਼ੀ ਮੰਗ ਲਈ ਹੈ ਤਾਂ ਇਸ ਮਾਮਲੇ ਨੂੰ ਉਛਾਲਿਆ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਵੱਲੋਂ ਜਾਰੀ ਨੋਟਿਸ ਦੀ ਪ੍ਰਕਿਰਿਆ ਦਾ ਸੰਬੰਧ ਹੈ, ਉਹ ਆਉਣ ਵਾਲੇ ਸਮੇਂ ਵਿੱਚ ਇਸ ਦਾ ਜਵਾਬ ਦੇਣਗੇ। ਸਰਦੀਆਂ ਸ਼ੁਰੂ ਹੁੰਦੇ ਹੀ ਬਿਜਲੀ ਬੰਦ ਹੋਣ ਦੀਆਂ ਸ਼ਿਕਾਇਤਾਂ ਵਿੱਚ ਭਾਰੀ ਕਮੀ ਆਈ ਹੈ। ਇਸ ਕਾਰਨ ਵਿਭਾਗੀ ਅਧਿਕਾਰੀ ਨਿਰਵਿਘਨ ਬਿਜਲੀ ਸਪਲਾਈ ਤੋਂ ਰਾਹਤ ਮਹਿਸੂਸ ਕਰ ਰਹੇ ਹਨ ਅਤੇ ਹੋਰ ਕੰਮਾਂ ਵੱਲ ਧਿਆਨ ਦੇ ਰਹੇ ਹਨ। ਇਸੇ ਲੜੀ ਤਹਿਤ ਗਲਤ ਢੰਗ ਨਾਲ ਲਗਾਏ ਗਏ ਮੀਟਰਾਂ ਦੀ ਜਾਂਚ ਕੀਤੀ ਜਾ ਰਹੀ ਹੈ। ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਮੀਟਰ ਉਤਾਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਵੱਲੋਂ 300 ਯੂਨਿਟ ਮੁਫ਼ਤ ਬਿਜਲੀ ਸਕੀਮ ਸ਼ੁਰੂ ਕਰਨ ਤੋਂ ਬਾਅਦ ਨਵੇਂ ਕਨੈਕਸ਼ਨਾਂ ਵਿੱਚ ਭਾਰੀ ਵਾਧਾ ਹੋਇਆ ਸੀ। ਗਲਤ ਤਰੀਕੇ ਨਾਲ ਮੀਟਰ ਲਗਾਉਣ ਲਈ ਹਰ ਹੀਲਾ ਵਸੀਲਾ ਵਰਤਿਆ ਗਿਆ ਅਤੇ ਇੱਕ ਘਰ ਵਿੱਚ ਦੋ-ਦੋ ਮੀਟਰ ਲਗਾ ਕੇ ਮੁਫ਼ਤ ਬਿਜਲੀ ਸਕੀਮ ਦਾ ਦੁੱਗਣਾ ਲਾਭ ਲੈਣ ਦੀ ਕਥਿਤ ਕੋਸ਼ਿਸ਼ ਕੀਤੀ ਗਈ ਸੀ। ਨਵੇਂ ਮੀਟਰ ਲਗਾਉਣ ਨਾਲ ਬਿਜਲੀ ਦੀ ਮੰਗ ਨੇ ਰਿਕਾਰਡ ਤੋੜ ਦਿੱਤੇ ਅਤੇ ਸਰਕਾਰ 'ਤੇ ਸਬਸਿਡੀ ਦਾ ਬੋਝ ਵਧ ਗਿਆ ਹੈ। ਅਤੇ ਹੁਣ ਨਵੇਂ ਕਨੈਕਸ਼ਨਾਂ ਕਾਰਨ ਬਿਜਲੀ ਦੀ ਮੰਗ ਇੰਨੀ ਵਧ ਗਈ ਹੈ ਕਿ ਪਾਵਰਕੌਮ ਮੈਨੇਜਮੈਂਟ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੈ। ਇਸ ਕਾਰਨ ਪਾਵਰਕੌਮ ਨੇ ਗਲਤ ਢੰਗ ਨਾਲ ਲਗਾਏ ਮੀਟਰਾਂ ਖਿਲਾਫ਼ ਕਾਰਵਾਈ ਕਰਨ ਦਾ ਫੈਸਲਾ ਕੀਤਾ ਹੈ, ਤਾਂ ਜੋ ਭਵਿੱਖ ਵਿੱਚ ਵਿਭਾਗ ਨੂੰ ਰਾਹਤ ਮਿਲ ਸਕੇ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੌਰਾਨ Punjab State Power Corporation Limited sub division Kahnuwan, ਜ਼ਿਲ੍ਹਾ ਗੁਰਦਾਸਪੁਰ ਵਿਖੇ ਤਾਇਨਾਤ ਰਵਿੰਦਰ ਕੁਮਾਰ ਨੂੰ 30,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਨੂੰ ਗੁਰਦਾਸਪੁਰ ਦੇ ਪਿੰਡ ਸੱਠੀਵਾਲੀ ਦੇ ਵਸਨੀਕ ਸਰੂਪ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ 'ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਦੋਸ਼ ਲਾਇਆ ਹੈ ਕਿ ਉਸਨੇ ਆਪਣੇ ਘਰ ਦੇ ਨੇੜੇ ਪਾਈਪ ਫੈਕਟਰੀ ਬਣਾਈ ਹੋਈ ਹੈ, ਪਰ ਉਕਤ ਮੁਲਜ਼ਮ ਨੇ ਕਮਰਸ਼ੀਅਲ ਬਿਜਲੀ ਮੀਟਰ ਲਗਾਉਣ ਬਦਲੇ ਰਿਸ਼ਵਤ ਵਜੋਂ 30,000 ਰੁਪਏ ਦੀ ਮੰਗ ਕੀਤੀ ਹੈ। ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਪੜਤਾਲ ਉਪਰੰਤ ਵਿਜੀਲੈਂਸ ਨੇ ਜਾਲ ਵਿਛਾਇਆ, ਜਿਸ ਦੌਰਾਨ ਮੁਲਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ 30,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ ਹੈ ਅਤੇ ਅੱਜ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੰਜਾਬ ਦੇ 7 ਜ਼ਿਲ੍ਹਿਆਂ ਵਿੱਚ ਅੱਜ ਸੰਘਣੀ ਧੁੰਦ ਛਾਈ ਰਹੇਗੀ। ਇਸ ਸੰਬੰਧੀ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਇਨ੍ਹਾਂ ਜ਼ਿਲ੍ਹਿਆਂ ਵਿੱਚ ਅੰਮ੍ਰਿਤਸਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਸ਼ਾਮਿਲ ਹਨ। ਇਸ ਦੇ ਨਾਲ ਹੀ ਸਖਤੀ ਦੇ ਬਾਵਜੂਦ ਵੀ ਪਰਾਲੀ ਸਾੜਨ ਨੂੰ ਰੋਕਿਆ ਨਹੀਂ ਜਾ ਰਿਹਾ। ਇਸ ਕਾਰਨ ਹਵਾ ਦੂਸ਼ਿਤ ਹੋ ਰਹੀ ਹੈ। ਬੀਤੇ ਕਰੀਬ 2 ਸਾਲਾਂ ਤੋਂ ਲਟਕੀਆਂ ਹੋਈਆਂ ਨਗਰ ਨਿਗਮ, ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀ ਚੋਣਾਂ ਦਾ ਰਾਹ ਆਖਿਰਕਾਰ ਸਾਫ਼ ਹੋ ਗਿਆ ਹੈ। ਇਹਨਾਂ ਚੋਣਾਂ ਨੂੰ ਲੈ ਕੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਜਾਰੀ ਕੀਤੇ ਗਏ ਨੋਟੀਫਿਕੇਸ਼ਨ ਅਨੁਸਾਰ ਇਹ ਚੋਣਾਂ ਦਸੰਬਰ ਮਹੀਨੇ ਦੇ ਅੰਤ 'ਚ ਕਰਵਾਈਆਂ ਜਾਣਗੀਆਂ। ਪੰਜਾਬ ਦੇ ਨਗਰ ਨਿਗਮ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ 'ਚ ਚੋਣਾਂ ਕਰਵਾਈਆਂ ਜਾਣਗੀਆਂ, ਜਦਕਿ ਬਠਿੰਡਾ, ਬਟਾਲਾ, ਹੁਸ਼ਿਆਰਪੁਰ ਤੇ ਅਬੋਹਰ ਨਿਗਮਾਂ ਵਿੱਚ ਜੋ ਸੀਟਾਂ ਕਿਸੇ ਵਜ੍ਹਾ ਕਾਰਨ ਖਾਲੀ ਹੋ ਗਈਆਂ ਸਨ, ਉਹਨਾਂ ਵਿੱਚ ਵੀ ਇਸ ਦੇ ਨਾਲ ਹੀ ਜਿਮਨੀ ਚੋਣਾਂ ਕਰਵਾਉਣ ਦਾ ਐਲਾਨ ਕੀਤਾ ਗਿਆ ਹੈ। ਇਸ ਤਹਿਤ ਹੁਸ਼ਿਆਰਪੁਰ 'ਚ 3 ਜਦਕਿ ਬਾਕੀਆਂ 'ਚ ਇੱਕ ਇੱਕ ਸੀਟ 'ਤੇ ਵੋਟਾਂ ਪੈਣਗੀਆਂ। ਹਾਲਾਂਕਿ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਅਨੁਸਾਰ ਉਹਨਾਂ ਤਰੀਕਾਂ ਦਾ ਐਲਾਨ ਨਹੀਂ ਕੀਤਾ ਗਿਆ, ਜਿਨ੍ਹਾਂ ਤਰੀਕਾਂ ਨੂੰ ਪੋਲਿੰਗ ਹੋਣੀ ਹੈ, ਪਰ ਇੰਨਾ ਜ਼ਰੂਰ ਸਾਫ਼ ਕੀਤਾ ਗਿਆ ਹੈ ਕਿ ਦਸੰਬਰ ਮਹੀਨੇ ਦੇ ਆਖਿਰ ਵਿੱਚ ਇਹ ਚੋਣਾਂ ਕਰਵਾਈਆਂ ਜਾਣਗੀਆਂ।
ਇਕੱਲੇ ਪੁਰਾਣੀਆਂ ਸਰਕਾਰਾਂ ਵਾਂਗੂ ਨੀਂਹ ਪੱਥਰ ਨਹੀਂ ਰੱਖੇ। ਉਦਘਾਟਨ ਜਿਹੜੇ ਆ ਮੈਂ ਪਿਛਲੇ 2.5 ਸਾਲਾਂ 'ਚ ਜਿਹੜੇ ਆ ਬਰਨਾਲੇ ਦੇ ਵਿੱਚ ਕੀਤੇ ਆ। ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸੇ ਨੇ ਪੰਜੀ ਨਹੀਂ ਦਿੱਤੀ, ਉਹ ਜ਼ਿਲ੍ਹੇ ਦੇ ਵਿੱਚ ਜੇ ਸਾਰੇ ਮਹਿਕਮੇ ਦਾ ਜੋੜਨਾ ਹੋਵੇ ਤਾਂ 600 ਕਰੋੜ ਰੁਪਈਆ ਜਿਹੜਾ ਉਹ ਬਣਦਾ। 300 ਕਰੋੜ ਰੁਪਈਆ ਇਕੱਲੇ ਨਹਿਰੀ ਮਹਿਕਮੇ ਦਾ, ਤੁਸੀਂ ਸਾਰੇ ਜਾਣਦੇ ਹੋ। ਕਿਸੇ ਪਿੰਡ 5 ਕਰੋੜ ਦੀ ਪਾਈਪਲਾਈਨ, ਕਿਸੇ ਪਿੰਡ 10 ਕਰੋੜ ਦੀ, ਮੈਂ ਤਾਂ ਨਾਂ ਲੈ ਲੈ ਦੱਸ ਸਕਦਾ, ਸੰਘੇੜੇ 10 ਕਰੋੜ ਦੀ, ਭੂਰੇ 10 ਕਰੋੜ ਦੀ, ਨਹੀਂ 5-5 6-6 ਕਰੋੜ ਦੀ ਪਾਈਪਲਾਈਨ ਹਰ ਪਿੰਡ 'ਚ ਪਈ ਹੈ। 35 ਕਰੋੜ ਦੇ ਛੱਪੜ ਨੇ ਜਿਹੜੇ ਜਿਨ੍ਹਾਂ ਦਾ ਨਵੀਨੀਕਰਨ ਕੀਤਾ ਗਿਆ। 60 ਕਰੋੜ ਦੀਆਂ ਜਿਹੜੀਆਂ ਸੜਕਾਂ ਨੇ ਬਰਨਾਲੇ ਤੇ ਧਨੌਲੇ ਦੇ ਵਿੱਚ ਜਿਨ੍ਹਾਂ ਨੂੰ ਦੁਬਾਰਾ ਜਿਹੜਾ ਬਣਾਇਆ ਜਾ ਰਿਹਾ। 88 ਕਰੋੜ ਰੁਪਈਆ ਬਰਨਾਲੇ 'ਚ ਪੀਣ ਵਾਲੇ ਪਾਣੀ ਤੇ ਸੀਵਰੇਜ ਦੇ ਲਈ ਜਿਹੜਾ ਲੈ ਕੇ ਆਂਦਾ। 21 ਕਰੋੜ ਰੁਪਈਆ ਹਸਪੀਟਲ ਦੇ ਲਈ ਲੈ ਕੇ ਆਂਦਾ। ਸੋ ਇਸ ਤੋਂ ਇਲਾਵਾ 10 ਕਰੋੜ ਰੁਪਈਆ ਡੀਸੀ ਦਫ਼ਤਰ ਲਈ, ਕਰੋੜਾਂ ਰੁਪਈਆ। ਤੁਸੀਂ ਕਿਤੇ 11 ਤਾਂ ਲਾਇਬ੍ਰੇਰੀਆਂ ਬਣਾਤੀਆਂ ਜਿਨ੍ਹਾਂ ਦੇ 50-50 ਲੱਖ ਰੁਪਈਆ ਲੱਗਿਆ ਪਿੰਡਾਂ ਦੇ ਵਿੱਚ। ਸਾਰੇ 19 ਪਿੰਡ ਨੇ, 19 ਪਿੰਡਾਂ ਚੋਂ 11 ਚ ਲਾਇਬ੍ਰੇਰੀਆਂ। ਕਮਿਊਨਿਟੀ ਸੈਂਟਰ ਲਗਭਗ ਹਰ ਪਿੰਡ ਦੇ ਵਿੱਚ ਆ, 50-50 ਲੱਖ ਰੁਪਈਆ ਉਹਨਾਂ ਤੇ ਲੱਗਿਆ। ਸੋ ਹਰ ਪਿੰਡ 'ਚ ਮੈਂ ਤਾਂ ਜਾ ਕੇ ਚੈਲੰਜ ਆ ਜਿਹੜਾ ਉਹ ਕੀਤਾ ਵੀ ਭਾਈ ਅਸੀਂ ਨਹੀਂ ਕਹਿੰਦੇ ਸਾਰੇ ਕੰਮ ਹੋ ਗਏ, ਪਰ 2.5 ਸਾਲਾਂ 'ਚ ਅਸੀਂ ਜਿੰਨੇ ਪੈਸੇ ਦਿੱਤੇ ਆ, ਕਾਂਗਰਸ ਵਾਲਾ ਬੰਦਾ ਉਹਨਾਂ ਦੀ 5 ਸਾਲ ਸਰਕਾਰ ਰਹੀ ਹੈ, ਕਿਸੇ ਪਿੰਡ 'ਚ ਖੜ੍ਹ ਕੇ ਗੱਲ ਕਹਿ ਦੇ ਵੀ ਇਦੂੰ 10ਵਾਂ ਹਿੱਸਾ ਵੀ ਉਹਨਾਂ ਨੇ ਕਦੇ ਕਿਸੇ ਪਿੰਡ 'ਚ ਦਿੱਤਾ ਤੇ ਇਹਦਾ ਕਦੇ ਕਿਸੇ ਨੇ ਜਿਹੜਾ ਜਵਾਬ ਹੈ ਕਾਂਗਰਸ ਵੱਲੋਂ ਨਹੀਂ ਆਇਆ। ਮੈਂ ਤਾਂ ਵੱਡੀਆਂ ਰੈਲੀਆਂ ਤੋਂ ਮੁੱਖ ਮੰਤਰੀ ਸਾਹਿਬ ਆਏ ਧਨੌਲੇ, ਉੱਥੇ ਵੀ ਕਿਹਾ ਵੀ ਅਸੀਂ 50 ਕਰੋੜ ਦਿੱਤਾ, ਜੇ 5 ਦਿੱਤੇ ਹੁਣ ਧਨੌਲੇ 'ਚ, ਮੈਂ ਧਨੌਲੇ ਵਾਸੀਆਂ ਨੂੰ ਵੋਟਾਂ ਨੂੰ ਨਹੀਂ ਕਹਿੰਦਾ। ਸੋ ਇਹ ਗੱਲ ਨਾ ਦੀ ਸਾਰਿਆਂ 'ਚ ਚਰਚਾ ਤੇ ਲੋਕ ਇਸ ਗੱਲ ਦਾ ਅਹਿਸਾਸ ਕਰਦੇ ਆ ਵੀ ਯਾਰ ਮਸਾਂ 35 ਸਾਲ ਬਾਅਦ ਸਰਕਾਰ ਦੇਖੀ ਆ, ਜੇ ਸਰਕਾਰ ਨਾਲ ਤਾਰਾਂ ਜੁੜੀਆਂ ਤਾਂ ਇੰਨੇ ਪੈਸੇ ਆ ਜਿਹੜੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਏ। ਤੇ ਲੋਕਾਂ ਨੂੰ ਇਸ ਗੱਲ ਦਾ ਹੀ ਪਤਾ ਵੀ ਬੜੇ ਕੰਮ ਹੋ ਗਏ ਤੇ ਬੜੇ ਰਹਿੰਦੇ ਵੀ ਆ ਬਰਨਾਲੇ ਦੇ ਜਿਹੜੇ ਅਧੂਰੇ ਆ। ਤੇ ਅਰਵਿੰਦ ਕੇਜਰੀਵਾਲ ਜੀ ਕਹਿ ਕੇ ਵੀ ਗਿਆ, ਜਿਹੜੇ 4 ਪ੍ਰੋਜੈਕਟਾਂ ਦਾ ਅਨਾਉਂਸਮੈਂਟ ਜਿਹੜੀ ਆ ਕਰਕੇ ਗਏ ਆ ਵੀ ਇੱਕ ਆਊਟਰ ਬਾਉਂਡਰੀ ਆ ਜਿਹੜੀ ਉਹਨੂੰ 4 ਲੇਨ ਕਰਨਾ, ਜਿਹੜੀ ਰਿੰਗ ਰੋਡ ਆ ਬਰਨਾਲੇ ਦੀ, ਹੰਡਿਆਇਆ ਰੋਡ, ਜਿਹੜੀ ਧਨੌਲਾ ਰੋਡ, ਕਪਲ ਪੈਲਸ ਵਾਲੀ road, industrial focal point, trauma centre ਤੇ ਇੱਕ ਜਿਹੜਾ ਬਹੁਤ ਅੱਛੇ ਲੈਵਲ ਦਾ ਨੈਸ਼ਨਲ ਲੈਵਲ ਦਾ ਜਿਹੜਾ ਸਟੇਡੀਅਮ। ਤੇ ਨਾਲ ਉਹ ਕਹਿ ਕੇ ਹੀ ਗਿਆ ਵੀ ਭਾਈ ਪਹਿਲਾਂ ਸਰਕਾਰ ਦਾ ਬੰਦਾ ਹਰਿੰਦਰ ਧਾਲੀਵਾਲ ਨੂੰ ਜਿਤਾ ਕੇ ਭੇਜੋ, ਤਾਂ ਇਹ ਸਾਰੇ ਪ੍ਰੋਜੈਕਟ ਨੇ ਜਿਹੜੇ 2.5 ਸਾਲਾਂ ਦੇ ਅੰਦਰ ਅੰਦਰ ਕੰਪਲੀਟ ਹੋਣਗੇ। ਤੇ ਕੁਦਰਤੀ ਹੈ ਜਿੱਥੇ ਸਰਕਾਰ ਦਾ ਬੰਦਾ ਜਿੱਤੂਗਾ ਤਾਂ ਪੈਸੇ ਆਉਣੇ ਆ, ਨਹੀਂ ਵਿਰੋਧੀ ਦਾ ਤਾਂ ਇੰਨਾ ਕਹਿ ਕੇ ਸਰ ਜਾਂਦਾ ਵੀ ਅਸੀਂ ਕੀ ਕਰੀਏ ਜੀ, ਸਾਡੀ ਕਿਹੜਾ ਸਰਕਾਰ ਹੈ। ਸੋ ਲੋਕਾਂ ਨੇ ਸਰਕਾਰ ਦਾ ਸਵਾਦ ਦੇਖਿਆ ਵੀ ਕਰੋੜਾਂ ਰੁਪਈਆ ਆਇਆ ਤੇ ਆਉਣ ਵਾਲੇ ਸਮੇਂ 'ਚ ਵੀ ਬਰਨਾਲੇ ਦੀ ਤਰੱਕੀ ਲਈ, ਬਰਨਾਲੇ ਦੇ ਵਿਕਾਸ ਲਈ ਸਾਰੇ ਕਿਤੇ ਇੱਕੋ ਆਵਾਜ਼ ਹੈ ਵੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਆਪਾਂ ਯਾਰ ਜਿਹਦੀ ਸਰਕਾਰ ਹੈ ਉਹਦਾ ਸਾਥ ਹੈ ਜਿਹੜਾ ਉਹ ਦੇਈਏ।
मेरे को और मेरे छोटे भाई शैरी कलसी जी एमएलए बटाला को, जो दो पार्टी के सबसे छोटे निमाणे वर्कर हैं, सिपाही हैं अरविंद केजरीवाल जी के, उनको आज पार्टी ने इतनी बड़ी जिम्मेवारी दी है। मैं समझता हूं कि ये हमारे लिए बहुत बड़ी सम्मान की बात है और मैं विश्वास दिलाना चाहूँगा हमारी पूरी पार्टी की लीडरशिप को, केजरीवाल साहब को, मान साहब को और पार्टी के हर छोटे बड़े वर्कर को, पदाधिकारी को कि दिन रात एक करके मेहनत करके जो पार्टी का संगठन का काम होता है कि सरकार के किए हुए काम, जो कि बहुत अच्छे काम मान साहब की अगुवाई में 2.5 साल में पंजाब सरकार ने किए, उनको लोगों तक लेके जाना और लोगों के जो मुद्दे मसले हैं उनको सरकार तक पहुंचाना और उनको हल कराना, ये हमारी जिम्मेवारी होएगी। और अरविंद जी के दिशा निर्देश के ऊपर उनकी गाइडेंस के साथ bhagwant mann जी की टीम बन के सबको साथ लेके चलेंगे। और मैं समझता हूँ कि ऐसा भी बहुत बहुत रेयर पाया जाता है किसी पार्टी में कि किसी पार्टी के मुखिया ने खुद अपने आप से जो प्रधानगी पद है उसको छोड़ने की बात की। bhagwant mann जी ने थोड़े दिन पहले ये इच्छा व्यक्त खुद से की थी और उसको मान के केजरीवाल साहब ने और पूरी पॉलिटिकल अफेयर्स कमेटी ने हम दोनों भाइयों को, मेरे को और मेरे छोटे भाई शैरी कलसी जी को जिम्मेवारी दी है। और मैं विश्वास दिलाता हूँ हमारी पूरी लीडरशिप को और हर छोटे बड़े वर्कर को, कार्यकर्ता को कि उनकी आकांक्षाओं पे, उनकी अपेक्षाओं पे, उनकी एक्सपेक्टेशंस पे हम दिन रात एक करके, एक टीम बन के उनको पूरा उतरेंगे।
ਹੁਣ ਅਗਲਾ ਕੰਮ ਤੁਹਾਡਾ ਕੀ ਰਹੇਗਾ ਸਭ ਤੋਂ?
संगठन बिखरा हुआ था पंजाब में, तो क्या लगता है आपके आने के बाद वो संगठन की मजबूती जो है दोबारा दिखेगी?
देखिए, ये नहीं, ये आपकी गलत ऑब्जर्वेशन है। कोई संगठन ना कभी आम आदमी पार्टी का बिखरा हुआ था और ना ही कभी बिखरेगा। मान साहब की अगुवाई में और संदीप पाठक जी ने संगठन को बड़े अच्छे से पंजाब में संभाला हुआ था। हम भी उसी तरीके पे चलते हुए उसको और मजबूत करेंगे। संगठन दूसरी पार्टी को बिखरा हुआ था और है। हमारा आम आदमी पार्टी, पार्टी बाद में है, एक परिवार पहले है।
अमन जी, पहले चैलेंजेस क्या रहेंगे?
ਹੁਣ ਪਹਿਲ ਦੇ ਆਧਾਰ ਤੇ ਕੀ ਕਰੋਗੇ ਸਭ ਤੋਂ ਪਹਿਲਾਂ?
अब इलेक्शन बाईपोल तो हो गए, इसके बाद आपके चैलेंजेस क्या है आपके?
ਸਭ ਤੋਂ ਪਹਿਲਾਂ।
ਦੇਖੋ, ਇਸ ਤਰ੍ਹਾਂ ਕਿ ਚੈਲੰਜਸ ਨੇ ਜਿਹੜੇ ਉਹ ਰਾਜਨੀਤੀ ਦੇ ਵਿੱਚ ਕੀ ਜ਼ਿੰਦਗੀ ਦੇ ਵਿੱਚ ਵੀ ਆਉਂਦੇ ਰਹਿੰਦੇ ਨੇ, ਪਰ ਚੈਲੰਜਸ ਦੇ ਵਿੱਚੋਂ ਹੀ ਓਪਰਚੁਨਿਟੀਜ਼ ਵੀ ਨਿਕਲ ਕੇ ਆਉਂਦੀਆਂ ਨੇ। ਔਰ ਮੈਂ ਸਮਝਦਾ ਕਿ ਸਾਡੇ ਕੋਲੇ ਤਾਂ, ਆਮ ਆਦਮੀ ਪਾਰਟੀ ਕੋਲ, ਸਾਡੀ ਪੰਜਾਬ ਸਰਕਾਰ ਕੋਲੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਨੈਗੇਟਿਵ ਬੈਗੇਜ ਕੋਈ ਨਹੀਂ ਹੈ ਜਿਵੇਂ ਦੂਸਰੀਆਂ ਪਾਰਟੀਆਂ ਕੋਲੇ ਹੈ। ਸੋ ਇਸ ਸਿਰਫ ਅਸੀਂ ਜਿਹੜੇ ਕੰਮ ਲੋਕਾਂ ਦੇ ਕਰਨੇ ਨੇ ਔਰ ਉਹੀ ਲੋਕਾਂ ਤੱਕ ਲੈ ਕੇ ਜਾਣੇ ਨੇ। ਕੰਮਾਂ ਦੇ ਆਧਾਰ ਦੇ ਉੱਪਰ ਹੀ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ ਨੇ, ਜਿਹੜਾ ਕਿ ਤੁਸੀਂ ਜਲੰਧਰ ਵੈਸਟ ਦੇ ਵਿੱਚ ਹੀ ਦੇਖਿਆ ਔਰ ਉਹ ਮੈਨੂੰ ਲੱਗਦਾ ਕੱਲ ਨੂੰ ਵੀ ਚਾਰੇ ਸੀਟਾਂ ਦੇ ਉੱਪਰ ਤੁਹਾਨੂੰ ਕੰਮਾਂ ਦੇ ਆਧਾਰ ਦੇ ਉੱਪਰ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ।
ਠੀਕ ਹੈ।
ਪਹਿਲਾ ਟੈਸਟ ਨਗਰ ਨਿਗਮ ਚੋਣਾਂ।
ਬਿਲਕੁਲ ਜੀ ਬਿਲਕੁਲ, ਚਾਹੇ ਇਲੈਕਸ਼ਨ ਛੋਟੀ ਹੋਵੇ, ਵੱਡੀ ਹੋਵੇ, ਨਗਰ ਨਿਗਮ ਚੋਣਾਂ, ਚਾਹੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ, ਫਿਰ ਜਿਹੜੇ ਪੰਜਾਬ ਦੇ ਸਾਡੇ ਜੁਝਾਰੂ ਸਾਥੀ ਨੇ ਉਹ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੀ ਚੋਣ ਦੇ ਮੁਹਿੰਮ ਦੇ ਵਿੱਚ ਹਿੱਸਾ ਪਾਉਣਗੇ। ਜਦੋਂ ਇੱਕ ਪਰਿਵਾਰ ਹੁੰਦਾ ਨਾ ਜੀ, ਤੇ ਜਿੱਥੇ ਲੋੜ ਹੁੰਦੀ ਹੈ ਉਸ ਪਰਿਵਾਰ ਦਾ ਮੈਂਬਰ ਉੱਥੇ ਹੀ ਪਹੁੰਚਦਾ।
ਠੀਕ ਹੈ ਸਰ, thank you.
ਬਹੁਤ ਬਹੁਤ।
ਆ ਸੋਚ ਲਓ, ਖੜੋ ਸਾਡੇ ਕਿਸਾਨਾਂ ਨਾਲ। ਅੱਜ ਜਿਹੜਾ ਲਾਠੀ ਚਾਰਜ ਹੋਇਆ ਨਾ ਅੱਜ ਸਿਰਗੜ੍ਹ ਉਗਰਾਹਾਂ ਯੂਨੀਅਨ ਦੇ ਉੱਤੇ, ਖੜੋ ਉਹਨਾਂ ਦੇ ਨਾਲ ਜਾ ਕੇ। ਅੱਜ ਪੰਜਾਬ ਦੇ ਲੋਕੋ, ਬੱਚਾ ਬੱਚਾ, ਬੱਚੀ ਬੱਚੀ ਢੋ ਦਿਓ ਉੱਥੇ। ਸਾਡੀਆਂ ਮਾਵਾਂ ਭੈਣਾਂ, ਕੱਲਾ ਕੱਲਾ ਬੰਦਾ ਉਹਨਾਂ ਦੀ ਕਾਲ ਤੇ ਪਹੁੰਚੇ। ਕੋਈ ਯੂਨੀਅਨ ਨਾਲ ਜੁੜਿਆ, ਕੋਈ ਨਹੀਂ ਜੁੜਿਆ, ਕੋਈ ਸਿੱਧੂਪੁਰ ਨਾਲ ਜੁੜਿਆ, ਕੋਈ ਡੱਲੇਵਾਲ ਨਾਲ ਜੁੜਿਆ, ਕੋਈ ਡਕੌਂਦੇ ਨਾਲ ਜੁੜਿਆ, ਕੋਈ ਕ੍ਰਾਂਤੀਕਾਰੀ, ਜਿਹਦੇ ਨਾਲ ਮਰਜ਼ੀ ਜੁੜੇ ਹੋ, ਪਰ ਇਹ ਮਸਲੇ ਤੇ ਇਕੱਠੇ ਹੋ ਜਾਓ ਬਈ, ਇਕੱਠੇ ਹੋ ਜਾਓ। 26 ਜਨਵਰੀ ਨੂੰ ਤੁਹਾਡਾ ਬਜ਼ੁਰਗ ਆਗੂ ਡੱਲੇਵਾਲ ਜਗਜੀਤ ਸਿੰਘ, 26 ਜਨਵਰੀ ਆ ਗਈ, 26 ਨਵੰਬਰ ਨੂੰ ਆ 26 ਆਹੀ ਜਿਹੜੀ ਆ ਗਈ ਪਰਸੋਂ ਚੌਥੇ, 26 ਤਰੀਕ ਨੂੰ 75 ਸਾਲ ਦਾ ਬੰਦਾ, 78 ਸਾਲ ਦਾ ਬਜ਼ੁਰਗ, ਕੈਂਸਰ ਦਾ ਮਰੀਜ਼ ਡੱਲੇਵਾਲ ਮਰਨ ਵਰਤ ਤੇ ਬੈਠ ਰਿਹਾ, ਤੁਹਾਡੀਆਂ ਨਸਲਾਂ, ਫਸਲਾਂ, ਤੁਹਾਡੀ ਜ਼ਿੰਦਗੀਆਂ ਨੂੰ ਬਚਾਉਣ ਲਈ, ਤੁਹਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ। ਦੇਖੂਗਾ ਕਿੰਨੇ ਕੁ ਪਹੁੰਚੋਗੇ ਉੱਥੇ। ਖੜੋ ਉੱਥੇ ਵੀ ਜਾ ਕੇ, ਖੜੋ ਜਾ ਕੇ। ਮੋਹਾਲੀ ਕੌਮੀ ਇਨਸਾਫ ਮੋਰਚਾ ਲੱਗਾ, ਉਹ ਤੁਹਾਡੀ ਖਾਤਰ 30 30 ਸਾਲ ਜ਼ਿੰਦਗੀਆਂ ਦੇ ਗਾਲ ਤੇ ਉਹ ਜੇਲ੍ਹਾਂ 'ਚ, ਕਾਲ ਕੋਠੜੀਆਂ 'ਚ। ਉਹ ਕੌਮੀ ਇਨਸਾਫ ਮੋਰਚੇ ਨੂੰ 2 ਸਾਲ ਹੋ ਗਏ ਲੋਕੋ। ਉਹ 13,000 ਪੰਜਾਬ ਦਾ ਪਿੰਡ ਆ, ਉਹ ਇੱਕ ਬੰਦਾ ਵੀ ਪਿੰਡ ਚੋਂ ਨਿਕਲ ਪਏ ਬਾਰੀ ਨਾਲ ਇੱਕ ਦਿਨ ਦੇ ਵਿੱਚ, ਇੱਕ ਬੰਦਾ ਇੱਕ ਪਿੰਡ ਚੋਂ, 13,000 ਬੰਦੇ ਦਾ ਇਕੱਠ ਹੋ ਸਕਦਾ ਮੋਰਚੇ 13,000 ਬੰਦੇ ਦਾ, ਪਰ ਨਹੀਂ ਹੋਏ। ਉਹ ਅਸੀਂ ਕਿੱਡੇ ਕਿੱਡੇ ਮੋਰਚੇ, ਜੈਤੋ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਕਿੱਡੇ ਕਿੱਡੇ ਮੋਰਚੇ ਅਸੀਂ ਲਾਉਂਦੇ ਰਹੇ ਹਾਂ, ਚਾਬੀਆਂ ਦਾ ਮੋਰਚਾ।
ਇਹ ਲੰਮੇ ਚੱਲਣ ਵਾਲੇ ਮੋਰਚੇ ਅਸੀਂ ਫਤਿਹ ਕਰਦੇ ਰਹੇ ਹਾਂ। ਓਏ ਉਦੋਂ ਦਾ ਲੋਕਾਂ 'ਚ ਇੰਨੀ ਜਾਗਰਤੀ ਨਹੀਂ ਸੀ, ਕੋਈ ਪ੍ਰਚਾਰ ਨਹੀਂ ਸੀ, ਕੋਈ ਸਾਧਨ ਨਹੀਂ ਸੀ ਪ੍ਰਚਾਰ ਦੇ, ਕੋਈ ਸੁਨੇਹਾ ਨਹੀਂ ਦਿੱਤਾ ਜਾਂਦਾ ਸੀ, ਫਿਰ ਵੀ ਲੋਕ ਆਪਣੇ ਕਿਰਦਾਰਾਂ ਨੂੰ ਜਿਉਂਦੇ ਰੱਖ ਕੇ ਉਹਨਾਂ ਮੋਰਚਿਆਂ ਨੂੰ ਸਾਡੇ ਲੋਕਾਂ ਨੇ ਫਤਿਹ ਕਰ ਦਿੱਤਾ। ਓਏ ਅੱਜ ਸਾਡੇ ਕਿਰਦਾਰ ਕਿੱਥੇ ਚਲੇ ਗਏ, ਸਾਡੀਆਂ ਜ਼ਮੀਰਾਂ ਅਣਖਾਂ ਕਿੱਥੇ ਚਲੀਆਂ ਗਈਆਂ ਪੰਜਾਬੀ? ਸੋ ਆਓ ਮੇਰਾ ਵੀਰ, ਰੱਬ ਦਾ ਵਾਸਤਾ ਯਾਰ, ਖੜ ਗਏ ਅਸੀਂ ਸਾਡੇ ਲੜਨ ਵਾਲੇ ਲੋਕਾਂ ਨਾਲ। ਫਿਰ ਇਹ ਲਾਂਭਾ ਨਾ ਦੇ ਕੇ ਵੀ ਕੋਈ ਲੜਨ ਵਾਲਾ ਬਚੇ ਹੀ ਨਹੀਂ, ਖੜੀਏ ਕਿਹਦੇ ਨਾਲ? ਅੱਜ ਤਾਂ ਹੈਗੇ ਨੇ ਤੁਹਾਡੇ ਕਿਸਾਨ ਆਗੂ ਨੇ, ਆ ਕਾਲੇ ਪਾਣੀਆਂ ਦੇ ਮੋਰਚੇ ਦੀ ਟੀਮ ਹੈ, ਤੁਹਾਡੇ ਅੱਗੇ ਲੱਗੇ ਹੋਏ ਲੋਕ ਹੈਗੇ। ਅੱਜ ਤਾਂ ਖੜ ਜਾਓ ਭਰਾਵੋ, ਅੱਜ ਤਾਂ ਜੁੜ ਜਾਓ। ਆ ਤੁਹਾਡੇ ਡਾਂਗਾ ਮਾਰ ਰਿਹਾ ਆ ਮਾਸਟਰ ਦਾ ਮੁੰਡਾ, ਡਾਂਗਾ ਮਾਰ ਰਿਹਾ ਅੱਜ ਕਿਸਾਨਾਂ ਦੇ। ਉਹ ਯੂਨੀਵਰਸਿਟੀ ਦੇ ਵਿੱਚ ਸਾਡੇ ਵਿਦਿਆਰਥੀ ਕੁੱਟੇ ਜਾ ਰਹੇ ਆ ਪੰਜਾਬ ਚੰਡੀਗੜ੍ਹ ਦੇ ਵਿੱਚ, ਸਾਡੀਆਂ ਕੁੜੀਆਂ ਦੀਆਂ ਗੁੱਤਾਂ ਪੱਟੀਆਂ ਗਈਆਂ, ਉਹ ਵੀ ਬੰਦਿਆਂ ਦੁਆਰਾ ਕੱਟੀਆਂ ਗਈਆਂ, ਪੁਲਿਸ ਦੇ ਬੰਦਿਆਂ ਦੁਆਰਾ। ਉੱਥੇ ਬੁੜੀ ਪੁਲਿਸ ਵਾਲੀਆਂ ਨਹੀਂ ਸੀਗੀਆਂ। ਆ ਸਾਡੇ ਟੀਚਰ ਮੁੰਡੇ ਕੁੜੀਆਂ ਰੋਜ਼ ਪੱਗਾਂ ਲਹਿੰਦੀਆਂ ਨੇ, ਗੁੱਤਾਂ ਪੱਟੀਆਂ ਦੀਆਂ ਜਾਂਦੀਆਂ ਨੇ, ਚੁੰਨੀਆਂ ਪਾੜੀਆਂ ਜਾਂਦੀਆਂ ਨੇ, ਘੜੀਸਿਆ ਜਾਂਦਾ ਸੜਕਾਂ ਤੇ। ਓਏ ਉਹ ਕਿਹੜਾ ਕਿਹੜਾ ਤੁਹਾਡੇ ਕੋਲੇ ਕਿਹੜਾ ਪੱਖ ਤੁਹਾਡਾ ਸਹੀ ਆ? ਹਰ ਤੁਹਾਡਾ ਚਾਰ ਚੁਫੇਰੋਂ ਤੁਹਾਡੇ ਤੱਤੀਆਂ ਹਵਾਵਾਂ ਦੀਆਂ ਨੇਰੀਆਂ ਚੜ੍ਹ ਕੇ ਆ ਰਹੀਆਂ ਨੇ, ਆਪਾਂ ਫੇਰ ਵੀ ਚੁੱਪ ਬੈਠੇ। ਜਿਹੜਾ ਕਹਿੰਦਾ ਧਰਨੇ ਨਹੀਂ ਲੱਗਣ ਦਊਂਗਾ, ਉਹ ਡਾਂਗਾ ਵਰਾਉਣ ਲੱਗ ਗਿਆ, ਅਥਰੂ ਗੈਸ ਵਰਾਉਣ ਲੱਗ ਗਿਆ, ਰਬੜ ਦੀਆਂ ਗੋਲੀਆਂ ਮਾਰਨ ਲੱਗ ਗਿਆ, ਸਿਰ ਪਾੜਨ ਲੱਗ ਗਿਆ ਕਿਸਾਨਾਂ ਦੇ। ਤੇ ਆਹ ਦੇਖਿਓ ਕੱਲ ਨੂੰ ਨਤੀਜਾ ਆਉਣਾ ਜਿਮਨੀ ਚੋਣਾਂ ਦਾ, ਚਾਰਾਂ ਦੇ ਵਿੱਚੋਂ ਐ ਨਹੀਂ ਪਤਾ ਚਾਰੇ ਪਤਾ ਨਹੀਂ ਤਿੰਨ, ਜੇ ਨਾ ਤੁਸੀਂ ਇਹਨਾਂ ਲੋਕਾਂ ਦੀ ਝੋਲੀ ਪਾਈਆਂ।